ਅੱਜ ਮੁੱਲਾਂਪੁਰ ਦਾਖਾ ਵਿਖੇ ਕਾਵੜੀ ਭਗਤਾਂ ਲਈ ਡਾਕਟਰ ਅੰਬੇਦਕਰ ਭਵਨ ਵਿਖੇ 17ਵਾਂ ਸ਼ਿਵਰ ਸ਼ਿਵ ਸ਼ਕਤੀ ਕਾਵੜ ਸੰਘ ਮੁੱਲਾਂਪੁਰ ਵੱਲੋਂ ਬਾਬੂ ਸੁਭਾਸ਼ ਗਰਗ ਦੀ ਅਗਵਾਈ ਹੇਠ ਲਗਾਇਆ ਗਿਆ, ਜਿਸ ਵਿੱਚ ਗੋਲਡੀ ਗਾਬਾ, ਰਵਿੰਦਰ ਗਰੋਵਰ, ਰਾਹੁਲ ਗਰੋਵਰ, ਅਸ਼ਵਨੀ ਸਿੰਗਲਾ, ਹਨੀਸ਼ ਗੋਇਲ, ਨਰੇਸ਼ ਜਿੰਦਲ ਅਤੇ ਸਤਵੀਰ ਗੋਇਲ ਦੇ ਸਮੇਤ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਸ਼ਿਵਰ ਲਗਾਇਆ ਗਿਆ। ਹਰਿਦੁਆਰ ਤੋਂ ਜਲ ਲੈ ਕੇ ਆ ਰਹੇ ਕਾਵੜੀਆਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਇੱਥੇ ਉਹਨਾਂ ਦੇ ਰਹਿਣ ਸਹਿਣ, ਇਸ਼ਨਾਨ, ਖਾਣ ਪਾਣ ਅਤੇ ਮੈਡੀਕਲ ਸਹੂਲਤਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਇਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਹਿੱਸਾ ਲਿਆ। ਆਓ ਗੱਲ ਕਰਦੇ ਹਾਂ ਸ਼ਿਵ ਸ਼ਕਤੀ ਕਾਵੜ ਸੰਘ ਕਮੇਟੀ ਦੇ ਪ੍ਰਬੰਧਕਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਹਰ ਹਰ ਮਹਾਦੇਵ।
ਹਾਂਜੀ, ਕੀ ਪ੍ਰੋਗਰਾਮ ਆ ਜੀ ਅੱਜ?
ਪ੍ਰੋਗਰਾਮ ਇਹ ਹੈ, ਸ਼੍ਰੀ ਸ਼ਿਵ ਸ਼ਕਤੀ ਕਾਵੜ ਸੰਘ ਮੰਡੀ ਮੁੱਲਾਂਪੁਰ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼ਿਵ ਭਗਤ ਕਾਵੜੀਆਂ ਦੀ ਸੇਵਾ ਦੇ ਲਈ ਇਹ 17ਵਾਂ ਸ਼ਿਵਰ ਲਗਾਇਆ ਜਾ ਰਿਹਾ। ਅੰਬੇਦਕਰ ਭਵਨ ਦੇ ਵਿੱਚ ਇਹਦਾ ਆਯੋਜਨ ਕੀਤਾ ਗਿਆ। ਇੱਥੇ ਹਰ ਤਰ੍ਹਾਂ ਦੇ ਸ਼ਿਵ ਕਾਵੜੀਆਂ ਦੀ ਸੇਵਾ ਕੀਤੀ ਜਾਂਦੀ ਹੈ। ਰਹਿਣ ਦਾ, ਨਹਾਣ ਧੋਣ ਦਾ, ਖਾਣ ਪੀਣ ਦਾ ਪ੍ਰੋਗਰਾਮ ਹੁੰਦਾ। ਇਹ ਪ੍ਰੋਗਰਾਮ 5 ਦਿਨ ਲਗਾਤਾਰ ਚੱਲਦਾ।
ਬਾਈ, ਜਿਹੜੀਆਂ ਤਿਆਰੀਆਂ ਨੇ ਕਿੰਨੇ ਦਿਨ ਪਹਿਲਾਂ ਸ਼ੁਰੂ ਕਰਨੀਆਂ ਪੈਂਦੀਆਂ ਨੇ?
2 ਦਿਨ ਪਹਿਲਾਂ ਸ਼ੁਰੂ ਕਰਨੀ ਪੈਂਦੀ ਹੈ। 2 ਦਿਨ, ਇੱਕ ਦਿਨ ਸਾਨੂੰ ਬਾਅਦ ਚ ਲੱਗ ਜਾਂਦਾ ਇਹਨੂੰ ਕੰਮ ਸਮੇਟਣ ਨੂੰ।
ਕੀ ਪ੍ਰੋਗਰਾਮ ਹੈ ਜੀ?
ਅੱਜ ਡਾਕਟਰ BR Ambedkar ਭਵਨ ਵਿੱਚ ਸ਼ਿਵ ਸ਼ਕਤੀ ਕਾਵੜ ਸੰਘ ਵੱਲੋਂ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਜੋ ਕਿ ਸ਼ਿਵ ਸ਼ਕਤੀ ਭਗਤ ਹਰਿਦੁਆਰ ਤੋਂ ਲੈ ਕੇ ਕਾਵੜ ਯਾਤਰਾ ਲਈ ਜਾਂਦੇ ਹਨ, ਉਹਨਾਂ ਲਈ ਹਰ ਤਰ੍ਹਾਂ ਦੀ ਸਹੂਲਤ ਜੋ ਕਿ ਡਾਕਟਰ BR Ambedkar ਭਵਨ ਵਿੱਚ ਦਿੱਤੀ ਜਾਂਦੀ ਹੈ, ਜਿਸ ਵਿੱਚ ਨਹਾਉਣ ਧੋਣ ਦਾ ਪ੍ਰੋਗਰਾਮ, ਹਰ ਤਰ੍ਹਾਂ ਦਾ ਲੰਗਰ ਦੀ ਸੁਵਿਧਾ। ਇਹ ਪ੍ਰੋਗਰਾਮ ਸਾਰਾ ਸ਼੍ਰੀ ਸੁਭਾਸ਼ ਚੰਦਰ ਜੀ ਦੇ ਰਹਿਨੁਮਾਈ ਹੇਠ ਕੀਤਾ ਜਾਂਦਾ ਹੈ। ਉਹ ਮੰਡੀ ਦੇ ਆਪਣੇ ਪ੍ਰਧਾਨ ਨੇ ਇੱਥੋਂ ਦੇ ਕਮੇਟੀ ਦੇ, ਤੇ ਹਰ ਤਰ੍ਹਾਂ ਦੀ ਸਹੂਲਤ ਜੋ ਕਿ ਨਹਾਉਣ ਦੀ, ਧੋਣ ਦੀ, ਹਰ ਤਰ੍ਹਾਂ ਦੇ ਮੈਡੀਕਲ ਸਹੂਲਤ ਵੀ ਦਿੱਤੀ ਜਾਂਦੀ ਹੈ। ਕਿਸੇ ਵੀ ਭਗਤ ਜਨ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਸ ਦੇ ਲਈ ਅਸੀਂ ਇੱਥੇ ਬੈਠੇ ਹਾਂ ਦਿਨ ਰਾਤ 24 ਘੰਟੇ। ਲੰਗਰ 29 ਤਰੀਕ ਤੋਂ ਲੈ ਕੇ 1 ਤਰੀਕ ਤੱਕ ਲਗਾਤਾਰ 24 ਘੰਟੇ ਸ਼ਿਵਰ ਚੱਲਦਾ ਰਹੇਗਾ।
ਇਹ ਜਿਹੜਾ ਇਹ ਪ੍ਰੋਗਰਾਮ ਹੈ ਜੀ, ਇਸ ਦੇ ਵਿੱਚ ਕੋਈ ਗੁਣਗਾਨ ਵਗੈਰਾ ਵੀ ਕੀਤਾ ਜਾਂਦਾ?
ਗੁਣਗਾਨ ਇਹਦੇ ਚ ਡੇਲੀ ਜੀ, ਹਰ ਰਾਤ ਗੁਣਗਾਨ, 4 ਦਿਨ ਲਗਾਤਾਰ ਗੁਣਗਾਨ ਹੋਵੇਗਾ। ਜਿੱਥੋਂ ਕਿ ਇਹ 31 ਤਰੀਕ ਨੂੰ ਇੱਕ ਫਤਿਹਾਬਾਦ ਤੋਂ ਮਾਤਾ ਜੀ ਆਉਣਗੇ, ਉਹ ਪ੍ਰੋਗਰਾਮ ਕਰਨਗੇ। ਇੱਕ ਮੁੱਲਾਂਪੁਰ ਦੀ ਪਾਰਟੀ ਹੈ, ਉਹ ਕਰੇਗੀ। ਇੱਕ ਆਪਣੇ ਵਿਸ਼ਾਲ ਜੀ ਹੈਗੇ ਨੇ, ਉਹ ਕਰਨਗੇ, ਤੇ ਪਾਰਟੀ ਇੱਥੇ ਆਪਣੇ ਹੋਰ ਵੀ ਕੀਰਤਨ ਕਰਨਗੀਆਂ। ਲਗਾਤਾਰ 4 ਦਿਨ ਗੁਣਗਾਨ ਭਗਤ ਜੀ ਕਰਨਗੇ ਜੀ।
ਠੀਕ।
ਹਾਂਜੀ।